ਸੋ ਮੈਂ ਸਾਰੇ ਹੀ ਸਤਿਕਾਰਯੋਗ ਲੋਕਾਂ ਨੂੰ ਅ, ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ, ਤੁਹਾਨੂੰ ਪਿਆਰ। ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਅਸੀਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਵਿਸ਼ਾ, ਜਿਹੜਾ ਬਹੁਤ ਸਾਰੇ ਵੀਰਾਂ ਨੇ ਲਾਈਵ ਦੇ ਵਿੱਚ ਵੀ ਅ, ਔਰ ਕਮੈਂਟ ਕਰਕੇ ਸਾਨੂੰ ਵੀਡੀਓ ਦੇ ਵਿੱਚ ਵੀ ਪੁੱਛਿਆ ਸੀ ਕਿ ਜਿਹੜਾ ਜ਼ਮੀਨ ਦੀ ਵਿੰਗੀ ਟੇਢੀ ਜ਼ਮੀਨ ਹੈ, ਕੋਈ ਚਾਰ ਗੁੱਠੀ ਹੈ, ਦਸ ਗੁੱਠੀ ਹੈ, ਪੰਜ ਗੁੱਠੀ ਹੈ, ਕੋਈ ਬਿਲਕੁਲ ਅ, ਆਪਾਂ ਨੂੰ ਜਿਹਦਾ ਪਤਾ ਨਹੀਂ ਲੱਗਦਾ, ਕੋਈ ਡਰੇਨ ਲੰਘਦੀ ਹੈ, ਕੋਈ ਨਹਿਰ ਲੰਘਦੀ ਹੈ, ਰਸਤਾ ਲੰਘਦਾ, ਤੇ ਉਹਦੇ 'ਚ ਆਪਾਂ ਨੂੰ ਮਿਣਤੀ ਕਰਨ ਦੀ ਜਿਹੜੀ ਸਮੱਸਿਆ ਆਉਂਦੀ ਹੈ, ਉਹਦਾ ਜਿਹੜਾ ਸਮਾਧਾਨ ਕਰਨ ਵਾਸਤੇ ਉਹ ਆਪਾਂ ਇੱਕ ਜਿਹੜਾ ਇਹ ਇਹ ਤੁਹਾਡੇ ਨਾਲ ਜਿਹੜਾ ਅੱਜ ਦਾ ਇਹ ਵਿਸ਼ਾ ਲੈ ਕੇ ਆਏ ਹਾਂ ਕਿ ਕਿਸੇ ਵੀ ਵਿੰਗੇ ਟੇਢੇ ਰਕਬੇ ਜ਼ਮੀਨ ਜਗ੍ਹਾ ਦੀ ਮਿਣਤੀ ਕਿਵੇਂ ਕਰੀਏ। ਉਹ ਮਤਲਬ ਆਪਾਂ ਅ, ਰਕਬਾ ਵੀ ਕਹਿ ਦਿੰਦੇ ਹਾਂ ਸਾਡੇ ਮਾਲ ਮਹਿਕਮੇ 'ਚ, ਜ਼ਮੀਨ ਆਪਾਂ ਜਾਣਦੇ ਹਾਂ ਸਾਰੇ, ਜਗ੍ਹਾ ਕੁਝ ਖੇਤਰਾਂ 'ਚ ਜਗ੍ਹਾ ਵੀ ਕਿਹਾ ਜਾਂਦਾ, ਇਹਦੇ ਅਲੱਗ-ਅਲੱਗ ਜਿਵੇਂ ਸ- ਆਪਣਾ ਅ, ਸਭ ਤੋਂ ਸੌਖਾ ਢੰਗ ਤੇ ਦੂਰੀ ਤੇ ਖੇਤਰਫਲ ਕੱਢਣ ਦਾ ਇਹ ਅੱਜ ਤੁਹਾਨੂੰ ਸਿਖਾਵਾਂਗੇ ਵੀ ਤੁਸੀਂ ਅ, ਬਿਲਕੁਲ ਤੁਹਾਨੂੰ ਕਿਸੇ ਉਹ ਮਾਹਰ ਵਿਅਕਤੀ ਮਗਰ ਭੱਜਣ ਦੀ ਲੋੜ ਨਹੀਂ। ਤੁਸੀਂ ਇਹਨੂੰ ਸਮਝ ਕੇ ਵੇਖ ਕੇ ਇਸ ਵੀਡੀਓ ਨੂੰ ਦੋ ਵਾਰ ਵੇਖ ਲਿਓ, ਇੱਕ ਵਾਰ ਇਹਨੂੰ ਪੂਰੀ ਸਮਝ ਕੇ ਤੁਹਾਨੂੰ ਪਤਾ ਲੱਗ ਜਾਏਗਾ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਗੂਗਲ ਗੂਗਲ ਤੇ ਜਾਣਾ ਹੈ। ਗੂਗਲ ਤੇ ਜਾ ਕੇ ਜਿਹੜੀ ਜਰੀਬ ਐਪ ਹੈ, J A R E E B Jareeb ਭਰਨਾ ਹੈ ਔਰ ਗੂਗਲ ਤੇ ਜ- ਜਾਣ ਤੋਂ ਬਾਅਦ ਉਹ ਜਰੀਬ ਉੱਥੇ ਆਏਗੀ, ਜਰੀਬ ਐਪ ਆਏਗੀ। ਜਰੀਬ ਐਪ ਨੂੰ ਡਾਊਨਲੋਡ ਕਰਨਾ ਹੈ। ਜਰੀਬ ਐਪ ਨੂੰ ਡਾਊਨਲੋਡ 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 ਕਰਨਾ ਹੈ ਔਰ ਡਾਊਨਲੋਡ ਕਰਨ ਤੋਂ ਬਾਅਦ ਉਹਦਾ ਆਈਕਨ ਆਏਗਾ ਕਿਸਾਨ ਦਾ, ਕਿਸਾਨ ਆਏਗਾ। ਇਹਦਾ ਆਈਕਨ ਬਣਿਆ ਇਸ ਐਪ ਦਾ ਕਿ ਕਿਸਾਨ ਹਰੀ ਜਿਹੀ ਵਰਦੀ ਦੇ ਵਿੱਚ ਹੈ, ਉਹਦੇ ਮੋਢੇ ਤੇ ਕਹੀ ਹੈ। ਸੋ ਇਸ ਤਰ੍ਹਾਂ ਦਾ ਆਈਕਨ ਬਣਿਆ ਹੋਏਗਾ। ਉਹਨੂੰ ਡਾਊਨਲੋਡ ਕਰਨ ਤੋਂ ਬਾਅਦ ਜਿਹੜੀ ਹੈ ਉਹਨੂੰ ਓਪਨ ਕਰਨਾ ਹੈ, ਉਹਨੂੰ ਓਪਨ ਕਰਨਾ ਹੈ। ਓਪਨ ਕਰਨ ਤੋਂ ਬਾਅਦ ਤੁਹਾਡੇ ਕੋਲੇ ਅ, ਜਿਹੜੀਆਂ ਦੋ ਚੀਜ਼ਾਂ ਦੋ ਚੀਜ਼ਾਂ ਤੁਹਾਡੇ ਕੋਲੇ ਸ਼ੋ ਹੋਣਗੀਆਂ। ਅ, ਜਿਹੜੀ ਹੈਗੀ ਹੈ ਇੱਕ ਬਾਕਸ ਬਣਿਆ ਹੋਵੇਗਾ ਉੱਪਰ ਜਿਹਦਾ ਔਰ ਲੈਂਡ ਮੈਜ਼ਰਿੰਗ, ਯਾਨੀ ਜੀ ਜ਼ਮੀਨ ਦੀ ਮਿਣਤੀ, ਜਿਹੜੀ ਜ਼ਮੀਨ ਦੀ ਮਿਣਤੀ, ਜ਼ਮੀਨ ਦੀ ਮਿਣਤੀ ਇਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਆ, ਪਰ ਉਸ ਐਪ ਤੇ ਲੈਂਡ ਮੈਜ਼ਰਿੰਗ ਵੀ ਜ਼ਮੀਨ ਦੀ ਮਿਣਤੀ ਕਿਵੇਂ ਕਰੀਏ। ਸੋ ਅ, ਇਸ ਤੋਂ ਅੱਗੇ ਅ, ਤੁਹਾਡਾ ਆਏਗਾ ਜਦੋਂ ਜ਼ਮੀਨ ਦੀ ਅ, ਮ- ਮਿਣਤੀ ਵਾਲਾ ਲੈਂਡ ਮੈਜ਼ਰਿੰਗ ਵਾਲਾ ਤੁਸੀਂ ਖੋਲ੍ਹ ਲਿਆ, ਉਹ ਖੁੱਲ੍ਹਣ ਤੋਂ ਬਾਅਦ ਉੱਥੇ ਦੋ ਆਪਸ਼ਨਾਂ ਦੋ ਆਪਸ਼ਨਾਂ ਜਿਹੜੀਆਂ ਉੱਥੇ ਆਉਣਗੀਆਂ, ਇੱਕ ਬਾਈ ਮਾਰਕਿੰਗ, ਇੱਕ ਬਾਈ ਆਟੋ ਵਾਕ। ਜਿਹੜੀ ਬਾਈ ਮਾਰਕਿੰਗ ਹੈ, ਇਹ ਇਹਦੇ ਵਿੱਚ ਕੀ ਹੋਏਗਾ ਵੀ ਅ, ਸੈਟੇਲਾਈਟ ਸੈਟੇਲਾਈਟ ਦਾ ਚਿੱਤਰ ਪੂਰੀ ਦੁਨੀਆ ਦੇ ਵਿੱਚੋਂ ਜਿੱਥੇ ਤੁਸੀਂ ਬੈਠੇ ਆ, ਜਿਸ ਵੀ ਜਗ੍ਹਾ ਤੇ ਤੁਸੀਂ ਲੋਕੇਟ ਕਰਦੇ ਆ, ਜਿੰਨੇ ਲੌਂਗੀਟਿਊਡ ਲੈਟੀਟਿਊਡ ਤੇ ਬੈਠੇ ਆ, ਸੋ ਸੈਟੇਲਾਈਟ ਤੁਹਾਨੂੰ ਉੱਥੇ ਟਰੇਸ ਕਰੇਗਾ ਫੋਨ। ਔਰ ਬਾਏ ਮਾਰਕਿੰਗ, ਜਦੋਂ ਤੁਸੀਂ ਬਾਏ ਮਾਰਕਿੰਗ ਨੂੰ ਟੱਚ ਕਰੋਗੇ ਤਾਂ ਉਸ ਤੋਂ ਬਾਅਦ ਜਿਹੜਾ ਉਹ ਸੈਟੇਲਾਈਟ ਵਾਲਾ ਖੁੱਲੇਗਾ। ਸੋ ਸੈਟੇਲਾਈਟ ਦੀਆਂ ਛੱਤਾਂ, ਜਿਵੇਂ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਆ ਜਾਂਦੀਆਂ, ਸੋ ਆਪਾਂ ਇਹ ਜੇਕਰ ਮਿਣਨਾ ਚਾਹੁੰਦੇ ਹਾਂ ਕਿ ਆਪਣੇ ਘਰ ਦੀ ਇੱਕ ਆਹ ਗੁੱਠ ਹੈ, ਇੱਕ ਉਹ ਗੁੱਠ ਹੈ, ਛੇ ਗੁੱਠਾ ਘਰ ਹੈ, ਇੱਕ ਇੱਥੋਂ ਹੈ, ਥੋੜਾ ਜਿਹਾ ਉਧਰ ਨੂੰ ਵੱਧ ਗਿਆ, ਸੋ ਆਪਾਂ ਉਹਦੀਆਂ ਬਾਹਰਲੀ ਬਾਉਂਡਰੀ ਦੀਆਂ ਜੇ ਚਾਰ ਕੰਨੀਆਂ ਚਾਰਾਂ ਤੇ ਪੁਆਇੰਟ ਲਾਉਣੇ ਆ, ਜੇ ਛੇ ਕੰਨੀਆਂ ਛੇਆਂ ਤੇ ਲਾਉਣੇ ਆ, ਜਿੰਨੀਆਂ ਵੀ ਜੇ ਅੱਠ ਕੰਨੀਆਂ, ਜਿੱਥੋਂ ਉਹ ਪੂਰਾ ਤੁਹਾਡਾ ਘਰ ਜਿਹੜਾ ਕਵਰ ਹੋ ਜੇ ਜਾਂ ਉੱਪਰੋਂ ਛੱਤਾਂ ਦੇ ਉੱਤੋਂ। ਜਦੋਂ ਤੁਸੀਂ ਉਹ ਸਾਰੇ ਨਿਸ਼ਾਨ ਇਸ ਤਰ੍ਹਾਂ ਲਾ ਲਏ, ਇਹ ਲਾਲ ਰੰਗ ਦਾ, ਇਹ ਬਿਲਕੁਲ ਰੈੱਡ ਕਲਰ ਦਾ, ਰੈੱਡ ਕਲਰ ਦਾ ਇਹ ਕਰੇਗਾ, ਰੈੱਡ ਕਲਰ ਦਾ ਸ਼ੋਅ ਕਰੇਗਾ, ਰੈੱਡ ਕਲਰ ਦਾ ਸ਼ੋਅ ਕਰੇਗਾ ਗੋਲ ਨਿਸ਼ਾਨ ਵੀ ਇਹ ਮਾਰਕਿੰਗ ਲੱਗ ਗਈ ਹੈ। ਚਾਰੇ ਨਿਸ਼ਾਨ ਲੱਗਣ ਤੋਂ ਬਾਅਦ ਇਹ ਵਾਇਲਟ ਨੀਲੇ ਰੰਗ ਦਾ, ਜਾਮਨੀ ਰੰਗ ਦਾ, ਜਿਹੜਾ ਵਾ ਜਾਮਨੀ ਰੰਗ, ਇਹ ਏਰੀਆ ਸਾਰਾ ਜਿਹੜਾ ਤੁਸੀਂ ਮਾਰਕ ਕੀਤਾ, ਇਹ ਬਿਲਕੁਲ ਵਿੱਚੋਂ ਇਹ ਚੀਜ਼ ਜਾਮਨੀ ਰੰਗ ਦੀ ਹੋ ਜਾਏਗੀ, ਵਿੱਚੋਂ ਸਾਰੀ ਜਾਮਨੀ ਰੰਗ ਦੀ ਹੋ ਜਾਏਗੀ। ਜਦੋਂ ਜਾਮਨੀ ਰੰਗ ਦੀ ਹੋ ਗਈ ਤਾਂ ਉਸ ਤੋਂ ਬਾਅਦ ਤੁਸੀਂ ਜਿਹੜਾ ਇੱਕ ਯੂਨਿਟ ਯੂਨਿਟ ਹੋਏਗਾ ਥੱਲੇ ਲਿਖਿਆ, ਬਿਲਕੁਲ ਨੀਚੇ ਸਕਰੀਨ ਦੇ ਹੇਠਲੇ ਪਾਸੇ ਆਉਂਦਾ ਯੂਨਿਟ, ਯੂਨਿਟਸ, ਤੇ ਉਹ ਉਸ ਤੋਂ ਬਾਅਦ ਤੁਸੀਂ ਯੂਨਿਟ ਤੇ ਕਲਿੱਕ ਕਰਨਾ। ਜਦੋਂ ਯੂਨਿਟ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਜਿਹੜਾ ਆਟੋਮੈਟਿਕ ਜਿਹੜਾ ਇਹ ਜਿਹੜੀ ਹੈਗੀ ਹੈ ਇਹ ਵੈਬਸਾਈਟ ਹੈ, ਇਹ ਮਤਲਬ ਆਟੋਮੈਟਿਕ ਤੁਹਾਡੇ ਸਾਹਮਣੇ ਡਿਸਟੈਂਸ, ਜੋ ਏਰੀਆ ਤੁਸੀਂ ਮਾਰਕ ਕੀਤਾ, ਜੋ ਜਿੰਨਾ ਏਰੀਆ ਤੁਸੀਂ ਉੱਪਰ ਮਾਰਕ ਕਰਕੇ ਆਏ, ਜਿਹਦੇ ਨਿਸ਼ਾਨ ਲਾਏ ਘਰਾਂ ਦੇ ਛੱਤਾਂ ਦੇ ਉੱਤੋਂ ਜਿਹੜਾ ਤੁਸੀਂ ਦੂਰੀ ਲਾਏ ਨੇ ਨਿਸ਼ਾਨ, ਉਹਨਾਂ ਦੀ ਦੂਰੀ ਵਿਖਾਏਗਾ ਬਿਲਕੁਲ ਉਤਲੇ ਪਾਸੇ ਸਾਰੀ। ਔਰ ਇਹਦੀ ਖਾਸੀਅਤ ਇਹ ਹੈ, ਇਹ ਦੂਰੀ ਫੁੱਟਾਂ 'ਚ ਵੀ ਹੋਵੇਗੀ, ਇਹ ਦੂਰੀ ਫੁੱਟਾਂ 'ਚ ਵੀ ਹੋਵੇਗੀ, ਮੀਟਰ ਸਕੁਏਅਰ 'ਚ ਵੀ, ਮੀਟਰ 'ਚ ਵੀ ਹੋਵੇਗੀ, ਮੀਟਰ 'ਚ ਵੀ ਹੋਵੇਗੀ ਔਰ ਮੀਲ 'ਚ ਵੀ ਹੋਵੇਗੀ, ਔਰ ਇਹ ਸਾਰੇ ਦਿਖਾਵੇਗਾ। ਗਜ਼ਾਂ 'ਚ ਵੀ ਹੋਵੇਗੀ, ਗਜ਼ਾਂ ਦੇ ਵਿੱਚ ਵੀ ਹੋਵੇਗੀ। ਸੋ ਇਹ ਇਹਦੀ ਜਿਹੜੀ ਦੂਰੀ ਹੈ ਉਹ ਸਾਰੇ ਇਸ ਤੋਂ ਵੀ ਵੱਧ ਇਹਦੇ ਵਿੱਚ ਜਿਹੜੇ ਜਿਹੜੇ ਹੈਗੇ ਆਪਾਂ ਕਿਲੋਮੀਟਰ ਹੈ, ਮੀਟਰ ਹੈ, ਔਰ ਉਹ ਇਹ ਸਾਰੇ ਇਹਦੀ ਦੂਰੀ ਵਿਖਾਏਗਾ। ਇਸ ਤੋਂ ਬਾਅਦ ਜਿਹੜਾ ਨਾਲ ਹੀ ਨੀਚੇ ਉਹਦੇ ਏਰੀਆ, ਖੇਤਰਫਲ, ਏਰੀਆ ਲਿਖਿਆ ਹੋਵੇਗਾ, ਔਰ ਏਰੀਆ ਵੀ ਇਹਦੇ ਨਾਲ ਇਕੱਠੇ ਇੱਕੋ ਸਕਰੀਨ ਤੇ ਸ਼ੋਅ ਕਰੇਗਾ, ਇਹ ਦੋਨੇ ਇੱਕੋ ਸਕਰੀਨ ਤੇ ਸ਼ੋਅ ਕਰੇਗਾ। ਔਰ ਇਹਦੇ ਤੋਂ ਜਿਹੜਾ ਖੇਤਰਫਲ ਹੈ ਉਹਦੇ 'ਚ ਫੁੱਟ ਸਕੁਏਅਰ, ਜਿਹਨੂੰ ਆਪਾਂ ਵਰਗ ਫੁੱਟ ਫੁੱਟ ਵਰਗ ਫੁੱਟ ਵੀ ਕਹਿ ਦਿੰਦੇ ਹਾਂ, ਔਰ ਵਰਗ ਮੀਟਰ, ਵਰਗ ਮੀਟਰ, ਵਰਗ ਮੀਲ, ਵਰਗ ਕਿਲੋਮੀਟਰ, ਇੱਧਰ ਵੀ ਕਿਲੋਮੀਟਰਾਂ 'ਚ ਹੈਗਾ ਵੀ ਕਿੰਨੀ ਦੂਰੀ ਤੁਸੀਂ ਤੈਅ ਕੀਤੀ ਤੁਰ ਕੇ ਜਦੋਂ, ਸੌਰੀ, ਛੱਤਾਂ ਦੇ ਉੱਤੋਂ ਜਿਹੜਾ ਤੁਸੀਂ ਮਾਰਕਿੰਗ ਕੀਤੀ ਹੈ। ਇਹ ਮਾਰਕਿੰਗ ਦੀ ਇੱਥੋਂ ਲੈ ਕੇ ਇੱਥੋਂ ਤੱਕ, ਇੱਥੋਂ ਲੈ ਕੇ ਇੱਥੋਂ ਤੱਕ, ਇੱਥੋਂ ਲੈ ਕੇ ਇੱਥੋਂ, ਤੇ ਪਹਿਲੇ ਪੁਆਇੰਟ ਤੋਂ ਜਿੱਥੇ ਤੁਸੀਂ ਜਦੋਂ ਉਹਦੇ ਨਾਲ ਮਿਲ ਗਿਆ, ਉਹ ਜਾਮਨੀ ਰੰਗ ਦਾ ਹੋ ਜਾਏਗਾ। ਤੁਸੀਂ ਆਲਾ ਦੁਆਲਾ ਇਹਦਾ ਕਿੰਨਾ ਦੂਰੀ ਜਿਹੜੀ ਮਿਣੀ ਹੈ, ਉਹ ਦੂਰੀ ਵਿਖਾਏਗਾ, ਖੇਤਰਫਲ ਵਿਖਾਏਗਾ ਵੀ ਜਾਮਨੀ ਰੰਗ ਦਾ ਜਿਹੜਾ ਏਰੀਆ ਹੋ ਗਿਆ ਉਹਦਾ ਕਿੰਨਾ ਖੇਤਰਫਲ ਬਣਿਆ। ਉਹ ਕਿਲੋਮੀਟਰਾਂ 'ਚ ਵੀ ਵਿਖਾਏਗਾ, ਮੀਲ 'ਚ ਵੀ ਵਿਖਾਏਗਾ, ਮੀਟਰ 'ਚ ਵੀ ਵਿਖਾਏਗਾ ਔਰ ਮਰਲੇ ਕਨਾਲਾਂ 'ਚ ਵੀ ਵਿਖਾਏਗਾ, ਮਰਲੇ ਮਰਲੇ ਕਨਾਲਾਂ 'ਚ ਵੀ ਵਿਖਾਏਗਾ। ਔਰ ਇਹ ਇਹਦਾ ਪਹਿਲਾ ਭਾਗ ਹੈ ਬਾਈ ਮਾਰਕਿੰਗ ਦਾ। ਜੇਕਰ ਤੁਸੀਂ ਖੇਤ 'ਚ ਜਾ ਕੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਵੱਟਾਂ ਉੱਤੋਂ ਦੀ ਕੋਈ ਝੋਨੇ ਦੀ ਕਟਾਈ ਕਰਾਈ ਹੈ ਜਾਂ ਕਿਸੇ ਨੇ ਝੋਨਾ ਲਾਇਆ ਕਿਸਾਨ ਨੇ, ਜਾਂ ਵੈਸੇ ਤੁਸੀਂ ਆਪਣਾ ਖੇਤ ਚੈੱਕ ਕਰਨਾ ਚਾਹੁੰਦੇ ਵੀ ਮੇਰਾ ਰਕਬਾ ਪੂਰਾ ਹੈ, ਮੇਰਾ ਕਬਜ਼ਾ ਪੂਰਾ ਹੈ, ਤਾਂ ਤੁਸੀਂ ਐਸ ਨੂੰ by auto walk, by auto walk ਤੁਹਾਡਾ ਜਿਹੜਾ ਹੈ, ਤੁਸੀਂ ਆਪਣਾ ਫੋਨ ਲੈ ਜਾਣਾ, ਫੋਨ ਨੂੰ ਆਪਣੇ ਸੈਂਟਰ 'ਚ ਰੱਖਣਾ, ਬਿਲਕੁਲ ਆਪਣੇ ਸਰੀਰ ਦੇ ਸੈਂਟਰ 'ਚ ਰੱਖ ਕੇ ਤੁਸੀਂ ਵੱਟ ਦੇ ਉੱਪਰ ਉੱਪਰ ਦੀ, ਵੱਟ ਦੇ ਉੱਪਰ ਉੱਪਰ ਦੀ। ਉਸ ਤੋਂ ਪਹਿਲਾਂ ਕੀ ਕਰਨਾ ਹੈ, ਤੁਸੀਂ ਇੱਕ ਸਟਾਰਟ ਬਟਨ ਆਏਗਾ ਜਿਹੜਾ ਸੱਜੇ ਪਾਸੇ ਹੇਠਲੇ ਸੱਜੇ ਪਾਸੇ ਬਿਲਕੁਲ ਹੇਠਾਂ ਸਕਰੀਨ ਦੇ ਜਿਹੜਾ ਸ਼ੋਅ ਕਰੇਗਾ ਸਟਾਰਟ। ਤੁਸੀਂ ਜਦੋਂ ਪਹਿਲਾਂ ਤੁਰਨਾ ਸ਼ੁਰੂ ਕਰਨਾ, ਜਦੋਂ ਵੱਟ ਦੀ ਜਿਹੜੇ ਪੁਆਇੰਟ ਤੋਂ, ਉਸੇ ਪੁਆਇੰਟ ਤੇ ਆ ਕੇ ਤੁਸੀਂ ਇਹਨੂੰ ਸਟਾਪ ਕਰਨਾ। ਇਹ ਦੋ ਗੱਲਾਂ ਦਾ ਧਿਆਨ ਰੱਖਣਾ। ਪਹਿਲਾਂ ਸਟਾਰਟ ਬਟਨ ਨੱਪ ਲਿਆ, ਤੁਸੀਂ ਵੱਟ ਦੇ ਉੱਪਰ ਉੱਪਰ ਤੁਰੇ ਗਏ, ਬੇਸ਼ੱਕ ਦੀ ਉਹ ਚਾਰ ਗੁੱਠਾ ਵਾਹਣ ਹੈ, ਬੇਸ਼ੱਕ ਦੀ ਉਹ ਛੇ ਗੁੱਠਾ ਹੈ, ਵਿੰਗਾ ਹੈ, ਟੇਢਾ ਹੈ, ਕਿਸ ਤੋਂ ਮਤਲਬ ਥੋੜ੍ਹਾ ਭੀੜਾ ਹੈ, ਕਿਤੋਂ ਖੁੱਲ੍ਹਾ ਹੈ, ਜਿਸ ਤਰੀਕੇ ਦਾ ਵੀ ਹੈ, ਤੁਸੀਂ ਉਹਦੀ ਸਾਰੀ ਜਿਹੜੀ ਬਾਹਰਲੀ ਬਾਉਂਡਰੀ ਹੈ, ਜਿਹੜੀ ਉਹਦੀ ਬਾਹਰਲੀ ਲੋਕਾਂ ਨਾਲ ਸਾਂਝੀ ਵੱਟ ਹੈ ਤੁਹਾਡੇ ਖੇਤ ਦੀ, ਤੁਸੀਂ ਉਸ ਵੱਟ ਦੇ ਉੱਪਰ ਦੀ ਤੁਰੇ ਆਉਣਾ। ਸੋ ਜਦੋਂ ਤੁਸੀਂ ਉਹਦੇ ਤੇ ਸਟਾਰਟ ਕਰਨ ਤੋਂ ਬਾਅਦ ਉਸੇ ਜਗ੍ਹਾ ਦੇ ਉੱਤੇ ਉਸੇ ਜਗ੍ਹਾ ਦੇ ਉੱਤੇ ਸਟਾਪ ਦਾ ਲਿਖਿਆ ਸ਼ੁਰੂ ਹੋ ਜਾਏਗਾ। ਤੁਸੀਂ ਤੁਰੇ ਜਾਣਾ, ਉਹ ਤੇ ਸਟਾਪ ਲਿਖਿਆ ਹੋਏਗਾ। ਜਿੰਨੀ ਜਦੋਂ ਤੁਸੀਂ ਸਾਰਾ ਗੇੜਾ ਕੱਢ ਕੇ ਖੇਤ ਦੇ ਦੁਆਲੇ ਦੀ ਆ ਗਏ ਤੇ ਪਹਿਲੇ ਪੁਆਇੰਟ ਤੇ ਜਿੱਥੋਂ ਤੁਸੀਂ ਸ਼ੁਰੂ ਕੀਤਾ ਸੀ ਉੱਥੇ ਆ ਕੇ ਸਟਾਪ ਦਾ ਬਟਨ ਨੱਪ ਦੇਣਾ। ਸੋ ਉਹ ਤੁਹਾਡੇ ਸਾਹਮਣੇ ਸਾਰਾ ਜਿਹੜਾ ਹੈਗਾ ਡਿਸਟੈਂਸ ਦੇ ਵਿੱਚ, ਜਿਵੇਂ ਇਹਦੇ ਵਿੱਚ ਬਾਈ ਮਾਰਕਿੰਗ 'ਚ ਆਪਾਂ ਛੱਤਾਂ ਤੋਂ ਮਿਣ ਕੇ ਕੱਢਿਆ ਸੀ ਰਕਬਾ, ਇਹ ਤੁਸੀਂ ਤੁਰ ਕੇ ਜਿਹੜਾ ਰਕਬਾ ਕੱਢੋਗੇ ਫੁੱਟਾਂ, ਮੀਟਰ, ਮੀਲ, ਗਜ਼ਾਂ, ਕਿਲੋਮੀਟਰ 'ਚ। ਸੋ ਇਸ ਤੋਂ ਬਾਅਦ ਜਿਹੜਾ ਇਹਦਾ ਏਰੀਆ ਖੇਤਰਫਲ ਹੈ, ਉਹ ਵੀ ਮਤਲਬ ਫੁੱਟ, ਮੀਟਰ, ਮੀਲ, ਕਿਲੋਮੀਟਰ, ਮਰਲੇ, ਕਨਾਲਾਂ 'ਚ ਤੁਹਾਡੇ ਸਾਹਮਣੇ ਪੂਰਾ ਐਕੂਰੇਟ ਸ਼ੋਅ ਕਰੇਗਾ ਔਰ ਪੰਜ ਡਿਜਿਟ ਤੱਕ, ਪੁਆਇੰਟ ਪੰਜ ਡਿਜਿਟ ਤੱਕ ਇੰਨਾ ਸ਼ੁੱਧ ਮਤਲਬ ਵਿਖਾਊਗਾ ਇਹ। ਸੋ ਇਹ ਇਹ ਜਿਹੜੀ ਬਹੁਤ ਮਹੱਤਵਪੂਰਨ ਹੈ। ਇਸ ਤੋਂ ਬਾਅਦ ਇਹ ਦੋਨੇ ਜਿਹੜੀਆਂ ਉੱਪਰ ਕੰਪਲੀਟ ਹੋ ਗਈਆਂ। ਸੋ ਜਿਹੜੀ ਸੈਕੰਡ ਨੰਬਰ ਤੇ ਜਦੋਂ ਕਿ ਲੈਂਡ ਮੈਜ਼ਰਿੰਗ ਸ਼ੋਅ ਕਰੇਗਾ ਉੱਤੇ ਇੱਕ ਬਾਕਸ 'ਚ, ਜਦੋਂ ਜਦੋਂ ਤੁਸੀਂ ਖੋਲੋਗੇ, ਨਾਲ ਹੀ ਲੈਂਡ ਕੈਲਕੂਲੇਟਰ ਸ਼ੋਅ ਕਰੇਗਾ। ਆਪਾਂ ਜੇਕਰ ਆ ਉੱਪਰਲੀਆਂ ਚੀਜ਼ਾਂ ਕਰਨੀਆਂ ਤਾਂ ਆਪਾਂ ਲੈਂਡ ਮੇਜਰਿੰਗ ਤੇ ਕਰਨਾ, ਜੇ ਆਪਾਂ ਜ਼ਮੀਨ ਦੀ ਮਿਣਤੀ ਕਰਨੀ ਚਾਹੁੰਦੇ ਹਾਂ। ਔਰ ਜੇਕਰ ਲੈਂਡ ਕੈਲਕੂਲੇਟਰ ਕੀ ਹੈ? ਲੈਂਡ ਕੈਲਕੂਲੇਟਰ ਹੈ ਵੀ ਜੇਕਰ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਜਿਹੜੇ ਸਕੁਅਰ ਫੁੱਟ ਹੈ ਮੈਂ ਮਿਣੇ ਹੈ, ਫੀਤੇ ਨਾਲ ਆਪਾਂ ਮਿਣੇ ਹੈ, ਸੌ ਦਾ ਫੁੱਟ ਦਾ, ਪੰਜਾਹ ਫੁੱਟ ਦਾ ਲੈ ਕੇ ਤੁਸੀਂ ਉਹਦੇ ਮਾਰ ਲਏ ਸਕੁਅਰ ਫੁੱਟ। ਸਕੁਅਰ ਫੁੱਟ ਮਾਰਨ ਤੋਂ ਬਾਅਦ ਤੁਸੀਂ ਇੱਥੇ ਸਕੁਅਰ ਫੁੱਟ ਭਰਨੇ ਆ। ਇਹਦੇ ਵਿੱਚ ਇੱਥੇ ਇਸ ਤਰ੍ਹਾਂ ਦੀ ਸ਼ਕਲ ਬਣੀ ਹੈ, ਉਹਦੇ ਵਿੱਚ ਐਸ ਯੂਨਿਟ ਦੇ ਥੱਲੇ ਇੱਥੇ ਸਕੁਅਰ ਫੁੱਟ ਭਰ ਦੇਣੇ ਆ। ਟਾਈਪ ਸਮਵਨ, ਕੋਈ ਚੀਜ਼ ਲਿਖੋ ਇੱਥੇ, ਟਾਈਪ ਸਮਥਿੰਗ, ਕੋਈ ਚੀਜ਼ ਤੁਸੀਂ ਇੱਥੇ ਲਿਖੋ। ਫਰਜ਼ ਕਰ ਲਓ ਤੁਸੀਂ ਲਿਖਤਾ ਅਠਤਾਲੀ ਸੌ ਪੰਜਾਹ, ਅਠਤਾਲੀ ਸੌ ਪੰਜਾਹ ਜਿਹੜੇ ਹੈਗੇ ਆ ਇਹਦੇ ਇੱਥੇ ਭਰਤੇ ਤੁਸੀਂ ਅਠਤਾਲੀ ਸੌ ਪੰਜਾਹ ਜਿਹੜੇ ਫੁੱਟ ਹੈ, ਅਠਤਾਲੀ ਸੌ ਪੰਜਾਹ ਫੁੱਟ ਭਰਤੇ। ਇਹ ਫੁੱਟ ਭਰਨ ਤੋਂ ਬਾਅਦ ਇਹਦੇ ਨਾਲ ਇੱਕ ਇੱਥੇ ਤੀਰ ਦਾ ਐਰੋ ਦਾ ਨਿਸ਼ਾਨ ਲੱਗਿਆ ਹੋਊਗਾ, ਛੋਟਾ ਜਿਹਾ ਗੋਲਾਈ ਹੈ, ਇਹਦੇ ਨਾਲ ਐਰੋ ਦਾ ਨਿਸ਼ਾਨ ਲੱਗਿਆ ਹੋਵੇਗਾ। ਜਿਵੇਂ ਆਹ ਪੰਜਾਬੀ 'ਚ ਵੀ ਲਿਖਿਆ, ਇੱਧਰ ਐਰੋ ਦਾ ਨਿਸ਼ਾਨ ਇੱਥੇ ਲੱਗਿਆ ਹੋਵੇਗਾ, ਤੀਰ ਦਾ ਨਿਸ਼ਾਨ ਥੱਲੇ ਨੂੰ। ਤੁਸੀਂ ਉਸ ਜਿਹੜੇ ਐਰੋ ਨੂੰ ਟੱਚ ਕਰਨਾ, ਐਰੋ ਨੂੰ ਟੱਚ ਕਰਨ ਤੋਂ ਬਾਅਦ ਥੱਲੇ ਸਕਰੀਨ ਖੁੱਲੇਗੀ, ਜਿਹਦੇ 'ਚ ਜਿਵੇਂ ਪੰਜਾਬੀ 'ਚ ਅਸੀਂ ਲਿਖਿਆ ਉਹਦੇ 'ਚ ਅੰਗਰੇਜ਼ੀ 'ਚ ਸ਼ੋਅ ਕਰੇਗਾ, ਪੰਜਾਬੀ 'ਚ ਫੁੱਟ ਵੀ ਸ਼ੋਅ ਕਰੇਗਾ, ਮਰਲੇ, ਕਨਾਲ, ਵਿਸਵੇ, ਏਕੜ, ਮੁਰੱਬਾ। ਇਹਦੇ 'ਚ ਤੁਸੀਂ ਜਦੋਂ ਮਰਲੇ ਤੇ ਫੁੱਟ ਲਿਖਣ ਤੋਂ ਬਾਅਦ ਜਦੋਂ ਮਰਲੇ ਤੇ ਤੁਸੀਂ ਟੱਚ ਕਰੋਗੇ ਤਾਂ ਮਰਲੇ ਦੇ ਟੱਚ ਕਰਨ ਤੋਂ ਤੁਰੰਤ ਬਾਅਦ ਜਿਹੜਾ ਤੁਸੀਂ ਯੂਨਿਟ ਤੇ ਜਾਣਾ, ਜਿਹੜੇ ਹੈਗੇ ਯੂਨਿਟ ਯੂਨਿਟ ਵਾਲਾ ਥੱਲੇ ਬਿਲਕੁਲ ਜਿਹੜਾ ਹੈਗਾ ਸਕਰੀਨ ਦੇ ਬਿਲਕੁਲ ਥੱਲੇ ਜਿਹੜਾ ਹੈਗਾ ਯੂਨਿਟ ਦੇ ਨਿਸ਼ਾਨ ਬਣਿਆ ਹੋਏਗਾ। ਸੋ ਉਸ ਨਿਸ਼ਾਨ ਤੇ ਟੱਚ ਕਰੋਗੇ, ਤੁਹਾਡੇ ਸਾਹਮਣੇ ਜਿਹੜੇ ਇਹਨੂੰ ਨੱਪਣ ਤੋਂ ਬਾਅਦ ਮਰਲੇ ਨੂੰ ਜਦੋਂ ਨੱਪੋਗੇ ਤੁਰੰਤ ਉਹ ਸਕਰੀਨ ਤੇ ਸ਼ੋਅ ਕਰੂਗਾ ਵੀ ਕਿੰਨੇ ਮਰਲੇ ਹੈ। ਇਹ ਤੋਂ ਡਾਇਰੈਕਟ ਹੀ ਹੈ, ਸਿੱਧਾ ਹੈ ਬਿਲਕੁਲ। ਤੇ ਕਨਾਲ ਨੂੰ ਜੇ ਤੁਸੀਂ ਟੱਚ ਕਰੋਗੇ, ਤੁਸੀਂ ਕਹੋਗੇ ਮੈਂ ਅਠਤਾਲੀ ਸੌ ਪੰਜਾਹ ਜਿਹੜਾ ਵਰਗ ਫੁੱਟ ਹੈ ਇਹਦੀਆਂ ਕਨਾਲਾਂ ਬਣਾਉਣੀਆਂ, ਤਾਂ ਤੁਸੀਂ ਜਦੋਂ ਹੀ ਕਨਾਲਾਂ ਵਾਲੇ ਨੂੰ ਨੱਪੋਗੇ ਤੁਹਾਡੇ ਸਾਹਮਣੇ ਉਹਦੀਆਂ ਕਨਾਲਾਂ ਪੁਆਇੰਟਾਂ 'ਚ ਜਿੰਨੇ ਵੀ ਉਹ ਕਨਾਲ, ਇੱਕ ਕਨਾਲ ਬਣਦੀ ਹੈ ਜ਼ੀਰੋ ਪੁਆਇੰਟ ਦਸ ਬਣਦੀ ਹੈ, ਜਿੰਨੇ ਵੀ ਉਹ ਬਣਦੇ ਆ। ਔਰ ਬਿਸਵਾ, ਜੇਕਰ ਤੁਸੀਂ ਬਿਸਵੇ ਵਿੱਘੇ ਜਿਹੜੇ ਪੰਜਾਬ ਦੇ ਜਿਵੇਂ ਇੱਧਰ ਹੈਗਾ ਮਤਲਬ ਹੈਗਾ ਹੁਸ਼ਿਆਰਪੁਰ ਹੋ ਗਿਆ, ਜਲੰਧਰ ਹੋ ਗਿਆ, ਲੁਧਿਆਣਾ, ਇਹਨਾਂ ਦੇ ਕੁਛ ਏਰੀਏ ਹੈਗੇ ਆ, ਔਰ ਕਪੂਰਥਲਾ ਦੇ ਤੇ ਫਤਿਹਗੜ੍ਹ ਸਾਹਿਬ ਦੇ, ਇਹਨਾਂ ਪਿੰਡਾਂ 'ਚ, ਸੋਰੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕੁਛ ਪਿੰਡ ਹੈ, ਉਹਨਾਂ ਪਿੰਡਾਂ 'ਚ ਜਿੱਥੇ ਕਿਤੇ ਵਿਸਵੇ ਵਿੱਘੇ ਚੱਲਦੇ, ਸੰਗਰੂਰ 'ਚ ਵੀ ਹੈ ਕੁਛ, ਮੈਂ ਫਰਦਾਂ ਜਿਹੜੀਆਂ ਮੇਰੇ ਲੋਕਾਂ ਦੇ ਦੇਖਣ 'ਚ ਆਈਆਂ, ਲੋਕ ਭੇਜਦੇ ਸਾਨੂੰ। ਸੋ ਜਦੋਂ ਵੀ ਵਿਸਵਾ ਨੱਪੋਗੇ ਤਾਂ ਉਹ ਸਾਰੇ ਵਿਸਵੇ ਬਣ ਜਾਣਗੇ। ਔਰ ਇੱਕ ਜਿਹੜੀਆਂ ਵੀਹ ਬਸਵਾਂਸੀ, ਕੱਲ੍ਹ ਵੀ ਇੱਕ ਤੁਹਾਨੂੰ ਇੱਕ ਵੀਡੀਓ ਅਸੀਂ ਜਿਹੜੀ ਬਣਾਈ ਹੈ, ਉਹ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ 'ਚ ਅਸੀਂ ਉਹਨੂੰ ਪੂਰੀ ਕਰੈਕਸ਼ਨ ਕਰਕੇ, ਉਹਦੀ ਸਾਰੀ ਸੈੱਟ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਉਹਦੇ 'ਚ ਜਿਹੜਾ ਬਿਸਵਾ ਹੈ ਵੀ ਇਹ ਵੀਹ ਬਸਵਾਂਸੀਆਂ ਦਾ ਇੱਕ ਬਿਸਵਾ ਹੁੰਦਾ, ਵੀਹ ਬਿਸਵਿਆਂ ਦਾ ਇੱਕ ਵਿੱਘਾ ਹੁੰਦਾ। ਉਹ ਕੱਲ੍ਹ ਵੀ ਦੱਸਿਆ ਸੀ। ਉਹਦੇ ਬਣਾਉਣੇ ਕਿਸੇ ਵੀ ਬਸਵਾਂਸੀਆਂ ਤੋਂ ਤੁਸੀਂ ਜਿਹੜੇ ਬਣਾਉਣੇ ਆ, ਉਹਨੂੰ ਬਸਵਾਂਸੀਆਂ ਜਿੰਨੀਆਂ ਕੱਢ ਲਓ। ਸੌਖਾ ਫਾਰਮੂਲਾ, ਬਸਵਾਂਸੀ, ਕੁੱਲ ਬਸਵਾਂਸੀ, ਕੁੱਲ ਬਸਵਾਂਸੀ, ਵਿਸਵਾਂਸੀਆਂ, ਬਸਵਾਂਸੀਆਂ ਜਿਵੇਂ ਆਪਣੀਆਂ ਕਰਮਾਂ ਹੁੰਦੀਆਂ, ਇਹਨੂੰ ਕਰਮਾਂ ਵੀ ਕਹਿ ਦਿੰਦੇ ਆ, ਜਿਹੜੀਆਂ ਛੋਟੇ ਪੈਮਾਨੇ ਦੀਆਂ, ਇਹਨੂੰ ਗੁਣਾ ਕਰਨਾ ਸੱਤ ਪੁਆਇੰਟ ਛਪੰਜਾ ਪੱਚੀ ਨਾਲ। ਬਸ ਇਹ ਪੱਕਾ ਫਾਰਮੂਲਾ ਗਜ ਬਣਾਉਣ ਵਾਸਤੇ। ਗਜ, ਯਾਰਡਸ, ਯਾਰਡਸ, ਇਹਦੇ ਗਜ ਬਣ ਜਾਣਗੇ ਸਿੱਧੇ। ਸੋ ਇਹ ਤੋਂ ਅੱਗੇ ਏਕੜ, ਜੇਕਰ ਤੁਸੀਂ ਉਸ ਜਦੋਂ ਦੁਬਾਰਾ ਇਹਨੂੰ ਨੱਪੋਗੇ, ਐਰੋ ਤੇ ਜਾਓਗੇ ਤਾਂ ਉੱਥੇ ਸਾਰਾ ਫੇਰ ਸ਼ੋ ਹੋਏਗਾ। ਫਿਰ ਤੁਸੀਂ ਜਦੋਂ ਏਕੜ ਨੱਪੋਗੇ, ਉਸ ਇੰਨੇ ਜਿਹੜੇ ਅਠਤਾਲੀ ਸੌ ਪੰਜਾਹ ਫੁੱਟ ਹੈ, ਇਹਨਾਂ ਦੇ ਜਿੰਨੇ ਏਕੜ ਬਣਨਗੇ ਉਹ ਉਹ ਪੁਆਇੰਟਾਂ 'ਚ ਪੂਰਾ ਵਿਖਾਏਗਾ। ਅੱਧਾ ਏਕੜ ਬਣਦਾ, ਮਤਲਬ ਦੋ ਕਨਾਲਾਂ ਦੇ ਕਰੀਬ ਬਣਦਾ, ਜਿੰਨਾ ਵੀ ਬਣਦਾ ਉਹ ਪੂਰਾ ਏਰੀਆ ਵਿਖਾਏਗਾ। ਮੁਰੱਬਾ, ਕਿੰਨਾ ਮੁਰੱਬਾ ਵੀ ਇਹ ਅਠਤਾਲੀ ਸੌ ਪੰਜਾਹ ਫੁੱਟ ਦੇ ਕਿੰਨੇ ਮੁਰੱਬੇ ਬਣਦੇ ਆ, ਉਹ ਉਹ ਪੂਰਾ ਜਿਹੜਾ ਐਕੂਰੇਟ ਵਿਖਾਏਗਾ। ਸੋ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਸਾਂਝੀ ਤਾਂ ਕੀਤੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨਾਂ ਨੂੰ ਮਿਣਤੀ ਕਰਨ ਲੱਗਿਆਂ ਔਰ ਸਾਡੇ ਕੋਲੋਂ ਬਹੁਤ ਸਾਰੇ ਕਿਸਾਨ ਜਿਹੜੇ ਫੋਨ ਕਰਕੇ ਪੁੱਛਦੇ ਆ ਵੀ ਅਸੀਂ ਆਪਣੇ ਵਾਹਣ ਨੂੰ ਕਿਵੇਂ ਮਿਣੀਏ। ਸੋ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ। ਸੋ ਤੁਹਾਡਾ ਜਿਹੜਾ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਇਸ ਗੱਲ ਤੇ, ਕਿਉਂਕਿ ਵੱਧ ਤੋਂ ਵੱਧ ਕਿਸਾਨਾਂ 'ਚ ਇਹ ਵੀਡੀਓ ਜਾਣੀ ਚਾਹੀਦੀ ਹੈ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਸ਼ੇਅਰ ਕਰਿਓ, ਲਾਈਕ ਕਰਿਓ, ਤਾਂ ਜੋ ਇਹ ਜਿਹੜੀ ਵੀਡੀਓ ਹੈ ਇਹ ਬਹੁਤ ਸਾਰੇ ਕਿਸਾਨਾਂ ਜਾ ਕੇ ਉਹਨਾਂ ਨੂੰ ਇਸ ਗੱਲ ਦਾ ਸੁੱਖ ਪਹੁੰਚਾਵੇ। ਔਰ ਪੂਰੀ ਦੁਨੀਆ ਤੇ ਜਾਣਕਾਰੀ ਸਾਂਝੀ ਕਰਨੀ ਸਭ ਤੋਂ ਵੱਡਾ ਜਿਹੜਾ ਮਨੁੱਖ ਦੀ ਜਿਹੜੀ ਜ਼ਿੰਦਗੀ ਦਾ ਉਹ ਹਿੱਸਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.